ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ। ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਰੇ ਜਣੇ ਜੀ, ਪੂਰਾ ਬਲੌਗ ਦੇਖਿਆ ਕਰੋ ਜੀ। ਜੀ ਆਪਾਂ ਆ ਗਏ ਹਾਂ ਜੀ ਹੁਣ ਸਮਰਾਲਾ ਚੌਂਕ ਜੀ। ਤੇ ਜੀ ਸਮਰਾਲਾ ਚੌਂਕ ਨਾਨਕਸਰ ਗੁਰਦੁਆਰੇ ਕੋਲੇ ਪਹੁੰਚ ਗਏ ਹਾਂ ਜੀ। ਤੇ ਜੀ ਵਾਹਿਗੁਰੂ ਜੀ ਸਾਰਿਆਂ ਦਾ ਭਲਾ ਕਰੇ ਜੀ। ਜਿੰਨਾ ਪਾਣੀ ਜੀ ਆ ਗਿਆ ਵਾ ਤੇ ਆਉਣ ਵਾਲਾ ਜੀ, ਪਰਮਾਤਮਾ ਤੰਦਰੁਸਤੀਆਂ ਬਖਸ਼ੇ ਜੀ। ਦੇਖੋ ਜੀ, ਆ ਗਿਆ ਜੀ ਪਾਣੀ। ਤੇ ਜੀ ਦੇਖੋ ਪਾਣੀ ਆ ਗਿਆ ਤੇ ਇੱਥੋਂ ਹੁਣ ਜੀ ਅਸੀਂ ਦੇਖੋ ਆਪਣੀ ਸਕੂਟਰੀ ਕੱਢ ਕੇ ਲੈ ਕੇ ਜਾਣੀ ਆ ਜੀ। ਤੇ ਅੱਗੇ ਹੋਰ ਦੇਖੀ ਜਾਓ ਜੀ। ਤੇ ਜੀ ਬਾਕੀ ਕਹਿੰਦੇ ਹੁੰਦੇ ਜਿਹੜਾ ਜ਼ਿਆਦਾ ਪਾਣੀ ਆਇਆ ਹੋਇਆ ਨੀ, ਹੱਦ ਤੋਂ ਵੱਧ ਜਿਹਨੂੰ ਕਹਿੰਦੇ ਪਾਣੀ ਆਇਆ ਜੀ, ਉਹ ਤਾਂ ਜੀ ਬਾਹਰਲੇ ਮੁਲਕਾਂ 'ਚ ਆਇਆ ਹੋਇਆ। ਪਰ ਜੀ ਪਰਮਾਤਮਾ ਭਲੀ ਕਰੇ ਜੀ, ਬਾਹਰਲੇ ਹੋਣ ਅੰਦਰਲੇ ਹੋਣ ਜੀ, ਸਭ ਭੈਣ ਭਰਾਵਾਂ ਦਾ ਦੁੱਖ ਲੱਗਦਾ ਜੀ। ਕੋਈ ਵੀ ਹੋਵੇ ਜੀ, ਦੇਖੋ ਜੇ ਆਪਾਂ ਕਿਸੇ ਦਾ ਦੁੱਖ ਕਰਾਂਗੇ ਨਾ, ਤੇ ਚਲੋ ਜੀ ਪਰਮਾਤਮਾ ਆਪੇ ਦੇਖਦਾ ਜੀ, ਆਪਾਂ ਨੂੰ ਤਾਂ ਆਪੇ ਹੀ ਉਹਨੇ ਰੱਖ ਲੈਣਾ ਜੀ। ਜਦ ਆਪਾਂ ਕਿਸੇ ਨੂੰ ਬਚਾਵਾਂਗੇ ਨਾ ਜੀ, ਆਪਾਂ ਆਪੇ ਹੀ ਬਚ ਜਾਣਾ ਜੀ। ਜੇ ਆਪਾਂ ਜੀ ਕਿਸੇ ਲਈ ਖੱਡਾ ਪੱਟਦੇ ਆ ਨਾ ਜੀ, ਤੇ ਉਹਦੇ ਵਿੱਚ ਜੀ ਆਪਾਂ ਹੀ ਡਿੱਗਣਾ ਵਾ। ਤੇ ਜਾਂ ਨਾ ਜੀ, ਇਹ ਕੰਮ ਆਪਾਂ ਨਹੀਂ ਜੀ ਕਰਨਾ ਜੀ, ਵੀ ਆਪਾਂ ਤਾਂ ਸਭ ਦਾ ਭਲਾ ਮੰਗਾਂਗੇ ਜੀ, ਤੇ ਆਪੇ ਪਰਮਾਤਮਾ ਆਪਾਂ ਨੂੰ ਬਚਾ ਲੂਗਾ ਜੀ। ਤੇ ਚਲੋ ਕੋਈ ਨਹੀਂ ਜੀ, ਆਪਾਂ ਚੱਲੇ ਆਂ ਦਾਦਾ ਮੋਟਰ ਜੀ। ਤੁਹਾਨੂੰ ਜੀ ਅੱਜ ਅਸੀਂ ਕਿਸੇ ਨੂੰ ਦਵਾਉਣੀ ਆ ਜੀ ਗੱਡੀ, ਤੇ ਦਿਖਾਉਣੇ ਆ ਜੀ ਆਪਾਂ ਜਾ ਕੇ ਤੁਹਾਨੂੰ। ਦਾਦਾ ਮੋਟਰ ਪਹਿਲਾਂ ਜੀ ਪਹੁੰਚਦੇ ਆ ਤੇ ਉਹ ਜੀ ਦੇਖਦੇ ਆ। ਅੱਜ ਜੀ ਹੋ ਗਏ ਸੀ ਲੇਟ, ਤੇ ਜੀ ਹੁਣ ਦੇਖਦੇ ਆ ਜੀ ਅੱਗੇ ਸਾਨੂੰ ਬੈਂਕ ਵਾਲੇ ਮਿਲਦੇ ਆ ਕਿ ਨਹੀਂ ਮਿਲਦੇ ਜੀ। ਉਹ ਤਾਂ ਕਹਿੰਦੇ ਜੀ ਲੇਟ ਹੋ ਗਏ ਸੀ, ਤਾਂ ਕਰਕੇ ਜੀ ਉਹ ਕਹਿੰਦੇ ਆ ਵੀ ਕੋਈ ਨਹੀਂ, ਤੁਸੀਂ ਆਓ ਤਾਂ ਸਹੀ, ਇੱਕ ਵਾਰੀ ਗੱਲ ਤਾਂ ਕਰੋ ਜੀ। ਤੇ ਤਾਂ ਜੀ ਅਸੀਂ ਹੁਣ ਜਾਂਦੇ ਪਏ ਆ ਜੀ। ਜੀ ਹਜੇ ਸਮਰਾਲਾ ਚੌਂਕ ਪਹੁੰਚੇ ਆ ਜੀ, ਤੇ ਹੁਣ ਜੀ ਹੌਲੀ ਹੌਲੀ ਆਪਾਂ ਕੋਈ ਗੱਲ ਨਹੀਂ ਪਹੁੰਚ ਹੀ ਜਾਣਾ, ਤੁਹਾਨੂੰ ਪਤਾ ਹੀ ਆ ਜੀ। ਤੇ ਅੱਗੇ ਬਾਕੀ ਹੌਲੀ ਹੌਲੀ ਹਜੇ ਤੁਰੇ ਜਾਂਦੇ ਆ ਜੀ। ਤੇ ਨਾਲੇ ਜੀ ਕੀ ਕਹਿੰਦੇ ਹੁੰਦੇ ਜੀ, ਆਹ ਚੰਡੀਗੜ੍ਹ ਰੋਡ ਆ ਗਿਆ ਜੀ, ਇੱਧਰ ਨੂੰ ਚੰਡੀਗੜ੍ਹ ਰੋਡ ਜਾਂਦਾ ਜੀ। ਜੀ। ਤੇ ਜੀ ਆ ਗਿਆ ਜੀ ਇੱਧਰੋਂ ਹੁਣ ਆਪਣਾ ਜੀ ਕਿਹੜਾ ਬੱਸ ਸਟੈਂਡ ਜੀ, ਬੱਸ ਸਟੈਂਡ ਵੱਲ ਨੂੰ ਚੱਲੇ ਆ ਜੀ ਹੁਣ ਅਸੀਂ। ਬੱਸ ਸਟੈਂਡ ਰੋਡ ਆ ਜੀ ਇਹ, ਬੱਸ ਸਟੈਂਡ ਵੱਲ ਨੂੰ ਜਾਂਦੇ ਪਏ ਆ ਜੀ ਅਸੀਂ। ਤੇ ਜੀ ਤੇ ਹੁਣ ਆਪਾਂ ਜੀ ਤੁਰੇ ਜਾਂਦੇ ਆ ਜੀ ਹੌਲੀ ਹੌਲੀ, ਤੁਹਾਨੂੰ ਦਿਖਾਉਂਦੇ ਆ ਜੀ, ਕੋਈ ਗੱਲ ਨਹੀਂ ਜੀ, ਬਣੇ ਰਹੋ ਜੀ ਇੱਦਾਂ ਹੀ ਬਲੌਗ ਦੇ ਨਾਲ ਜੀ। ਸਬਸਕ੍ਰਾਈਬ ਸ਼ੇਅਰ ਜੀ ਜ਼ਰੂਰ ਕਰਦੇ ਰਿਹਾ ਕਰੋ ਜੀ, ਮਾੜੀ ਮੋਟੀ ਸਪੋਰਟ। ਤੁਹਾਨੂੰ ਪਤਾ ਹੀ ਹੈ ਜੀ, ਮਿਸਟੇਕ ਮਾੜੀ ਮੋਟੀ ਭੈਣ ਤੁਹਾਡੀ ਕੋਲ ਹੋ ਹੀ ਜਾਂਦੀ ਹੈ ਜੀ। ਜੀ ਇੰਨੀ ਪੜ੍ਹੀ ਲਿਖੀ ਹੈ ਨਹੀਂ, ਤੁਸੀਂ ਜਾਣੀ ਜਾਣ ਹੀ ਹੋ ਜੀ ਸਾਰੇ ਜਣੇ। ਤੇ ਜੀ ਇੰਗਲਿਸ਼ ਆਉਂਦੀ ਨਹੀਂ ਜੀ ਆਪਾਂ ਨੂੰ ਜੀ। ਆਪਾਂ ਨੂੰ ਕਿਸੇ ਭੈਣ ਨੇ ਕਿਹਾ ਜੀ ਇੰਗਲਿਸ਼ ਕਿਹਾ ਕਰੋ ਜੀ। ਟਰਾਂਸਪੋਰਟ ਨਗਰ ਆ ਗਿਆ ਜੀ, ਠੇਕਾ ਆ ਗਿਆ ਜੀ। ਦੇਖੋ ਜੀ, ਦੇਖੋ ਜੀ, ਸ਼ਰਾਬੀਆਂ ਨੂੰ ਤਾਂ ਬੜੀ ਖੁਸ਼ੀ ਚੜ੍ਹਨੀ ਹੈ ਜੀ, ਠੇਕਾ ਆ ਗਿਆ ਜੀ, ਕਿਆ ਬਾਤ ਹੈ ਜੀ, ਦੇਖੋ ਜੀ। ਤੇ ਚਲੋ ਕੋਈ ਨਹੀਂ ਜੀ, ਆਪਾਂ ਚੱਲਦੇ ਹਾਂ ਜੀ, ਭੱਜੇ ਜਾਂਦੇ ਹਾਂ ਹੁਣ। ਤੇ ਜਾਂਦੇ ਜਾਂਦੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਹਾਂ ਜੀ। ਤੇ ਜੀ ਬੜਾ ਸੋਹਣਾ ਲੱਗਦਾ ਜੀ ਜਦੋਂ ਦੇਖਦੇ ਜੀ ਕਿਸੇ ਦੇ ਘਰ ਮਕਾਨ ਬਣੇ, ਵਧੀਆ ਲੱਗਦਾ ਜੀ, ਸੋਹਣਾ ਲੱਗਦਾ ਵਾ। ਤੇ ਜੀ ਹੁਣ ਆ ਗਿਆ ਪੰਪ ਜੀ, ਆਪਾਂ ਪਵਾਵਾਂਗੇ ਜੀ ਤੇਲ ਜੀ। ਚਲੋ ਜੀ ਤੇਲ ਪਵਾਓ ਜੀ ਫਟਾਫਟ ਜੀ। ਚਲੋ ਜੀ ਪਾ ਦਿਓ ਜੀ ਤੇਲ, ਪਾ ਦਿਓ ਜੀ, 100 ਰੁਪਏ ਕਰ ਦਿਓ ਜੀ, ਟੈਂਕੀ ਫੁੱਲ ਹੀ ਕਰ ਦਿਓ ਜੀ, ਟੈਂਕੀ ਫੁੱਲ ਹੀ ਕਰ ਦਿਓ ਜੀ, ਕਰ ਦਿਓ, ਕਰ ਦਿਓ ਜੀ ਟੈਂਕੀ ਫੁੱਲ, ਕੋਈ ਚੱਕਰ ਹੀ ਨਹੀਂ ਜੀ। ਆਪਾਂ ਜਿਨ੍ਹਾਂ ਨੂੰ ਗੱਡੀ ਦਵਾਉਣੀ ਆ ਜੀ, ਉਹ ਤੁਰੇ ਜਾਂਦੇ ਆ ਜੀ, ਤੇ ਬਾਕੀ ਦੇਖ ਲੈਂਦੇ ਆ ਜੀ, ਕੋਈ ਨਹੀਂ ਹੁਣ ਜੀ। ਆਹ ਦੇਖੋ ਜੀ, ਆਪਾਂ ਤਾਂ ਬਹਿ ਗਏ ਆ ਜੀ ਸੈਲਫੀਆਂ ਸੁਲਫੀਆਂ ਕਰਨ ਜੀ। ਆਪਾਂ ਕਿਹਾ ਇੱਕ ਦੀ ਦੇਖੋ ਜੀ, ਅਗਲਾ ਇੱਕ ਫੋਨ ਤੋਂ ਵੀ ਤਰਸਦਾ ਜੀ, ਆਪਣੇ ਕੋਲ ਤਿੰਨ ਤਿੰਨ ਫੋਨ ਆ ਜੀ। ਆਹ ਦੇਖ ਲਓ ਤੁਸੀਂ ਫਿਰ ਜੀ। ਤੇ ਜੀ ਆਹ ਦੇਖ ਲਓ ਫਿਰ, ਤੇ ਹੁਣ ਜੀ ਆਪਾਂ ਫੇਰ ਚੱਲ ਪਏ ਜੀ ਤੇਲ ਪਵਾ ਕੇ ਜੀ। ਜੀ ਆਹ ਕਿਹੜਾ ਰੋਡ ਆ ਜੀ, ਮੈਂ ਭੁੱਲ ਗਈ ਜੀ, ਤੁਹਾਨੂੰ ਪਤਾ ਹੀ ਹੈ ਜੀ। ਜੀ ਜਨਕਪੁਰੀ, ਸੌਰੀ ਜੀ, ਜੀ ਯਾਦ ਆ ਵੀ ਜਾਂਦਾ ਜੀ। ਆਪਾਂ ਚੜ੍ਹ ਗਏ ਜੀ ਜਨਕਪੁਰ ਪੁਲ ਤੇ ਜੀ। ਤੇ ਜੀ ਹੁਣ ਆਪਾਂ ਬਸ ਹੁਣ ਥੋੜ੍ਹੀ ਜਿਹੀ ਦੂਰੀ ਤੇ ਰਹਿ ਗਿਆ ਜੀ। ਤੇ ਜੀ ਢੋਲੇ ਵਾਲੇ ਚੌਂਕ ਜਾਣਾ ਜੀ ਹੁਣ ਆਪਾਂ। ਤੇ ਹੁਣ ਬਸ ਪਹੁੰਚਣ ਹੀ ਵਾਲੇ ਆ ਜੀ। ਤੁਸੀਂ ਬਣੇ ਰਹੋ ਜੀ, ਹੌਲੀ ਹੌਲੀ ਦੇਖੀ ਜਾਇਓ ਜੀ। ਜੀ ਵੇਖਿਓ ਤੁਸੀਂ ਅੱਗੇ ਹੁਣ ਨਾਕਾ ਆਉਣ ਹੀ ਵਾਲਾ ਜੀ। ਤੇ ਵੇਖ ਲੈਂਦੇ ਆ ਜੀ ਹੁਣ ਨਾਕੇ ਤੇ ਸਾਨੂੰ ਕੋਈ ਘੇਰਦਾ ਕਿ ਨਹੀਂ ਘੇਰਦਾ ਜੀ। ਬਾਬਾ ਭਲੀ ਕਰੇ, ਬਾਬਾ ਭਲੀ ਕਰੇ ਜੀ, ਪਰਮਾਤਮਾ ਸਭ ਦਾ ਭਲਾ ਕਰੇ ਜੀ। ਆ ਗਿਆ ਜੀ ਡਬਲ ਚੌਂਕ ਜੀ। ਜੀ ਡਬਲ ਚੌਂਕ ਆ ਗਿਆ ਜੀ, ਅੱਗੇ ਹੁਣ ਸਿੰਗਲ ਚੌਂਕ ਜੀ ਆਪੇ ਹੀ ਆ ਜਾਣਾ ਜੀ। ਦੇਖੋ ਜੀ ਤੁਸੀਂ ਵਿਊ ਕਿੰਨਾ ਸੋਹਣਾ ਆ ਜੀ, ਵੀ ਮੈਨੂੰ ਤੇ ਸੋਹਣਾ ਲੱਗਦਾ ਜੀ, ਤੁਸੀਂ ਦੱਸ ਦਿਓ ਜੀ ਆਪਣੀ ਰਾਏ ਜੀ। ਤੇ ਜੀ ਆਹ ਦੇਖੋ ਜੀ, ਵਧੀਆ ਲੱਗਦਾ ਨਾ ਸਫੈਦੇ ਸਫੂਦੇ ਲਾਏ ਹੋਏ ਜੀ। ਤੇ ਜੀ ਬੱਦਲ ਹੋਏ ਜੀ, ਸ਼ਾਮ ਦਾ ਟਾਈਮ ਆ ਜੀ, 5, 5:30 ਵਜੇ ਦਾ ਟਾਈਮ ਆ ਜੀ। ਆ ਮੁੜ ਗਏ ਜੀ ਆਪਾਂ ਜੀ ਢੋਲੇ ਵਾਲਾ ਚੌਂਕ ਜੀ। ਜੀ ਇੱਥੇ ਖੜ੍ਹੇ ਆ ਜੀ ਪੁਲਿਸ ਵਾਲੇ, ਨਾਕਾ ਲੱਗਾ ਜੀ। ਜੀ ਆਪਾਂ ਤਾਂ ਨਿਕਲ ਗਏ ਜੀ, ਆਪਾਂ ਨੂੰ ਨਹੀਂ ਘੇਰਿਆ ਜੀ। ਕਹਿੰਦੇ ਜਾਓ ਜੀ ਜਾਓ, ਕੋਈ ਚੱਕਰ ਹੀ ਨਹੀਂ ਜੀ। ਕਹਿੰਦੇ ਜੀ ਤੁਸੀਂ ਵੀਡੀਓ ਬਣਾਉਂਦੇ ਆ ਜੀ, ਤੁਹਾਨੂੰ ਪਤਾ ਹੀ ਆ ਜੀ, ਵੀਡੀਓ ਤਾਂ ਵੈਸੇ ਹੀ ਚਾਲੂ ਹੁੰਦੇ ਆ ਸਾਰੇ ਜੀ। ਜੀ ਆਹ ਬੱਸ ਆ ਜੀ, ਮੇਰਾ ਤਾਂ ਜੀਅ ਕਰਦਾ ਜੀ ਬੱਸ 'ਚ ਬਹਿ ਜਾਈਏ ਜੀ। ਤੇ ਚਲੋ ਜੀ ਆਪਾਂ ਵੇਖ ਲੈਂਦੇ ਹੁਣ ਜਾ ਕੇ ਜੀ, ਏਜੰਸੀ ਪਹੁੰਚਣ ਵਾਲੀ ਆ ਜੀ। ਆ ਮੁੜ ਗਏ ਆ ਜੀ ਏਜੰਸੀ ਵਾਲੀ ਰੋਡ ਤੇ ਆਪਾਂ ਜੀ। ਤੇ ਆਪਾਂ ਜੀ ਤੁਹਾਨੂੰ ਦਿਖਾਉਂਦੇ ਆ ਬਾਕੀ ਜਾਂਦੇ ਜਾਂਦੇ। ਕੋਈ ਨਹੀਂ ਜੀ, ਪਹੁੰਚ ਹੀ ਜਾਣਾ ਜੀ। ਕਹਿੰਦੇ ਹੁੰਦੇ ਆ ਜੇ ਹੌਲੀ ਹੌਲੀ ਚੱਲ, ਕਹਿੰਦੇ ਰਸਤਾ ਦੂਰ ਨਹੀਂ, ਨੇੜੇ ਹੀ ਆ ਜੀ। ਜੀ ਤੁਪਕਾ ਤੁਪਕਾ ਨਾਲ ਕਹਿੰਦੇ ਦਰਿਆ ਭਰ ਜਾਂਦਾ। ਜੇ ਆਪਾਂ ਜੀ ਹੌਲੀ ਹੌਲੀ ਜਾਵਾਂਗੇ ਜੀ, ਆਪਾਂ ਪਹੁੰਚ ਹੀ ਜਾਣਾ ਜੀ। ਲੋ ਜੀ, ਪਹੁੰਚ ਗਏ ਆ ਜੀ ਦਾਦਾ ਮੋਟਰ ਜੀ। ਜੀ ਆ ਪਹੁੰਚ ਗਏ ਆ ਜੀ, ਮਹਿੰਦਰਾ ਦੀ ਏਜੰਸੀ ਆ ਚੁੱਕੀ ਹੈ ਜੀ। ਜੀ ਹੁਣ ਆਪਾਂ ਇੱਥੇ ਲਾਉਂਦੇ ਆ ਜੀ ਸਕੂਟਰੀ। ਤੇ ਜੀ ਸਕੂਟਰੀ ਆਪਾਂ ਇੱਥੇ ਸਟੈਂਡ ਤੇ ਲਾ ਕੇ ਤੇ ਆਪਾਂ ਇੱਕ ਅੱਧੀ ਜੀ ਦੇਖੋ ਇੱਥੇ ਬਣਾ ਲੈਂਦੇ ਸ਼ੂਟ, ਥੋੜ੍ਹੀ ਜਿਹੀ ਵੀਡੀਓ ਕਰ ਲੈਂਦੇ ਆ ਜੀ। ਆਪਾਂ ਨੂੰ ਜੀ ਸਾਰੇ ਜਣੇ ਦੇਖਦੇ ਆ ਜੀ, ਨਿਊ ਫੋਨ ਫੜਿਆ ਹੱਥ 'ਚ ਜੀ। ਜੀ ਕਿੰਨਾ ਵਧੀਆ ਜੀ ਵੀਡੀਓ ਬਣਾਉਂਦੇ ਆ, ਯਾਨੀ ਕਿ ਅਗਲੇ ਨੂੰ ਪਤਾ ਹੀ ਹੁੰਦਾ ਜੀ। ਮਹਿੰਦਰਾ ਦੇਖੋ ਜੀ, ਤੇ ਬਹੁਤ ਵੱਡੀ ਆ ਜੀ ਏਜੰਸੀ, ਤੁਸੀਂ ਸਾਰੀ ਦੇਖੀ ਜਾਇਓ ਜੀ। ਆਹ ਦੇਖੋ ਜੀ, ਆਪਾਂ ਮਾਰਤਾ ਚਾਰੇ ਬੰਨੇ ਜੀ ਕੈਮਰਾ, ਆਪਾਂ ਨੂੰ ਕਿਹੜਾ ਨਜ਼ਾਰਾ, ਫੇਰ ਕੀ ਆ ਜੀ, ਆਪਾਂ ਤੇ ਮਸ਼ਹੂਰੀ ਕਰਦੇ ਪਏ ਆ ਜੀ ਆਪਾਂ ਨੂੰ। ਆਹ ਦੇਖੋ ਜੀ, ਦੇਖਦਾ ਜਾਂਦਾ ਜੀ ਭਾਈ ਜੀ। ਲੁਧਿਆਣੇ ਦੀ ਜੀ ਸਭ ਤੋਂ ਵੱਡੀ ਏਜੰਸੀ ਆ ਜੀ ਇਹ ਜੀ ਮਹਿੰਦਰਾ ਵਾਲਿਆਂ ਦੀ। ਤੁਹਾਨੂੰ ਪਤਾ ਹੀ ਆ ਜੀ, ਮਹਿੰਦਰਾ 'ਚ ਨਾਂ ਚੱਲਦਾ ਜੀ, ਆਪਣਾ ਵੀ ਨਾਂ ਚੱਲਦਾ ਜੀ ਮਹਿੰਦਰਾ 'ਚ। ਆ ਜਾਓ ਜੀ, ਜਿੰਨੇ ਜਿੰਨੇ ਗੱਡੀ ਗੁੱਡੀ ਲੈਣੀ ਜੀ, ਥਾਰ ਲੈ ਲਓ ਚਾਹੇ ਗੱਡੀ ਲੈ ਲਓ। ਦੇਖਿਓ ਹੁਣੇ ਥਾਰ ਨਿਕਲਦੀ ਜੀ। ਕੋਈ ਨਹੀਂ ਜੀ, ਦੇਖੀ ਚੱਲੋ ਤੁਸੀਂ ਅੱਗੇ ਅੱਗੇ, ਬੜਾ ਜੀ ਵਧੀਆ ਬਣਨ ਵਾਲਾ ਜੀ ਮਾਹੌਲ ਚਾਲ ਜੀ, ਦੇਖਦੇ ਜਾਇਓ ਜੀ ਹੌਲੀ ਹੌਲੀ ਜੀ। ਦੇਖਿਓ ਤੁਸੀਂ ਹੁਣ ਜਾਂਦਿਆਂ ਨੂੰ ਸੇਵਾ ਕਿੰਨੀ ਕਰਦੇ ਜੀ। ਆਹ ਵੇਖ ਲਓ ਜੀ, ਥਾਰਾਂ ਥੁਰਾਂ ਗੱਡੀਆਂ ਗੁੱਡੀਆਂ ਸਭ ਖੜ੍ਹੀਆਂ ਜੀ, ਤੁਸੀਂ ਵੇਖਦੇ ਜਾਓ ਜੀ। ਵੜ ਗਏ ਜੀ ਅੰਦਰ, ਕਰ ਗਏ ਜੀ ਐਂਟਰੀ। ਆਹ ਦੇਖੋ ਜੀ, ਇਹ ਤਾਂ ਮੈਡਮ ਬੈਠੀ ਹੁੰਦੀ ਹੈ ਜੀ, ਆਹ ਸਾਰੇ ਬੈਠੇ ਆ ਜੀ, ਚਾਹ ਪਾਣੀ। ਦੇਖੋ ਜੀ, ਆਹ ਦੇਖ ਲਓ ਜੀ ਗੱਡੀ, ਗੱਡੀ ਦੇਖ ਲਓ ਜੀ ਕਿੰਨੀ ਸੋਹਣੀ ਆ ਨਾ ਜੀ, ਲੈਣ ਨੂੰ ਜੀਅ ਕਰ ਜਾਂਦਾ ਜੀ। ਚਾਹ ਪਾਣੀ ਪੀਓ, ਵੇਖੋ ਤੁਸੀਂ ਹੁਣ ਚਾਹ ਦੀ ਸੇਵਾ ਹੁੰਦੀ ਜੀ ਸਾਡੀ ਜੀ, ਕਹਿੰਦੇ ਚਾਹ ਪੀਓ ਤੁਸੀਂ ਜੀ। ਬਾਕੀ ਗੱਲਾਂ ਜੀ ਬਾਅਦ ਚੋਂ ਕਰਦੇ ਆ ਜੀ। ਜੀ ਪਾਣੀ ਦੀ ਵੀਡੀਓ ਤਾਂ ਸੌਰੀ ਮੈਂ ਭੁੱਲ ਹੀ ਗਈ ਜੀ ਵੀ ਪਾਣੀ ਦੀ ਵੀ ਬਣਾਉਣੀ। ਪਾਣੀ ਪਹਿਲਾਂ ਜੀ ਪੁੱਛਦੇ ਆ ਵਧੀਆ ਤਰ੍ਹਾਂ ਜੀ, ਜਿੱਦਾਂ ਨਾ ਜੀ ਆਹ ਦੇਖੋ ਜੀ, ਹੁਣ ਆਪਾਂ ਤਾਂ ਵੀਡੀਓ ਬਣਾ ਲਈ ਆ ਜੀ। ਹੁਣ ਆਪਾਂ ਤਾਂ ਚਾਹ ਚੂਹ ਪੀ ਕੇ ਆਪਾਂ ਜੀ ਟੈਨਸ਼ਨ ਹੋ ਕੇ ਜੀ, ਹੁਣ ਆਪਾਂ ਜੀ ਦੇਖੋ ਜੀ ਖਾਲੀ ਕੱਪਾਂ ਦੀ ਚਾਹ ਬਣਾ ਲੈਣੀ, ਵੀਡੀਓ ਬਣਾ ਲਈ ਜੀ। ਤੇ ਹੁਣ ਆਪਾਂ ਜੀ ਚੱਲਦੇ ਆਂ। ਹੁਣ ਦੇਖੋ ਗੱਡੀ ਦੇਖ ਕੇ ਆਉਣੇ ਆ ਜੀ ਜਾ ਕੇ ਜੀ। ਸਾਰੀ ਗੱਲ ਹੋ ਗਈ ਆ ਜੀ, ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਦੇਖੋ ਜੀ ਗੱਡੀ। ਆ ਗਈ ਆ ਜੀ ਗੱਡੀ, ਦੇਖਦੇ ਜਾਂਦੇ ਆ ਜੀ ਹੌਲੀ ਹੌਲੀ। ਹੁਣ ਜਾਂਦੇ ਆ ਜੀ, ਹੁਣ ਦੂਜੀ ਗੱਡੀ ਮਤਲਬ ਕਿ ਜਿਹੜੀ ਆਪਾਂ ਲੈਣੀ ਆ ਜੀ, ਉੱਤੇ ਹੀ ਜਾਂਦੇ ਆ ਜੀ, ਜਿਹੜੀ ਜਾਣੀ ਕਿ ਦਵਾਉਣੀ ਆ ਜੀ, ਆਪਾਂ ਲੈਣੀ ਨਹੀਂ ਜੀ ਹੈਗੀ। ਹੋਰ ਨਾ ਕਿਤੇ ਜੀ ਸੋਚਿਓ, ਘਰ ਤਾਂ ਬਣਦਾ ਨਹੀਂ ਗੱਡੀ ਕਿਤੋਂ ਜੀ, ਦਵਾਉਣ ਚੱਲੇ ਆ ਜੀ। ਆਹ ਦੇਖਿਓ ਜੀ, ਦੇਖੋ ਜੀ ਕਿੰਨੀਆਂ ਸੋਹਣੀਆਂ ਸੋਹਣੀਆਂ ਸਕੋਰਪੀਓ ਖੜੀਆਂ ਜੀ। ਜੀ ਦੇਖ ਕੇ ਤਾਂ ਕਿਤੇ ਜੀ ਭੁੱਖ ਹੀ ਲਹਿ ਜਾਂਦੀ ਹੈ ਜੀ। ਆਹ ਦੇਖੋ ਜੀ, ਹੁਣ ਨਿਊ ਗੱਡੀਆਂ ਆ ਗਈਆਂ ਜੀ। ਦੇਖੋ ਜੀ, ਦੇਖੋ ਜੀ, ਵੀ ਵਰਕਸ਼ਾਪ ਤਾਂ ਬੰਦ ਹੋ ਗਈ ਜੀ ਇੱਥੇ, ਇਹਨਾਂ ਨੇ ਜੀ ਖੁਲਾ ਲਈਆਂ ਜੀ ਹਨੇਰਾ ਕਰਕੇ ਜੀ। ਮੈਂ ਤਾਂ ਡਰ ਗਈ ਸੀ ਜੀ। ਟਾਈਮ ਹੋ ਗਿਆ ਸੀ ਨਾ, ਤੁਹਾਨੂੰ ਪਤਾ ਹੀ ਹੈ ਜੀ, 7 ਵਜੇ ਤੋਂ ਕਿਹੜਾ ਜੀ ਉੱਥੇ ਹੁੰਦਾ ਵਾ ਜੀ, 6:30, 7 ਵੱਜ ਗਏ ਜੀ। ਤੇ ਜੀ ਆਹ ਦੇਖੋ ਜੀ, ਹੁਣ ਆਪਾਂ ਬਾਹਰਲਾ ਵਿਊ ਦਿਖਾਉਂਦੇ ਆ ਜੀ ਤੁਹਾਨੂੰ। ਤੁਰੇ ਚੱਲੋ ਜੀ, ਬਣੇ ਰਹੋ ਜੀ ਬਲੌਗ ਦੇ ਨਾਲ ਜੀ। ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਜੀ, ਲਾਈਕ ਜ਼ਰੂਰ ਕਰਦੇ ਰਿਹਾ ਕਰੋ ਜੀ, ਪੂਰਾ ਵਲੌਗ ਦੇਖਿਆ ਕਰੋ ਜੀ। ਆਹ ਦੇਖ ਲਓ ਜੀ, ਮਿਲ ਗਈ ਨਾ ਥਾਰ ਜੀ। ਮੈਂ ਤੁਹਾਨੂੰ ਕਿਹਾ ਸੀ ਨਾ ਜੀ, ਥਾਰ ਵੀ ਲੈ ਕੇ ਦੇਵਾਂਗੇ ਜੀ। ਆਹ ਦੇਖ ਲਓ ਜੀ, ਥਾਰ ਮਿਲ ਗਈ ਹੈ ਨਾ। ਦੇਖੋ ਜੀ, ਮੈਨੂੰ ਤੇ ਬੜੀ ਖੁਸ਼ੀ ਹੋਈ ਆ ਜੀ। ਮੈਂ ਤਾਂ ਜੀ ਜਾਂਦੀ ਜਾਂਦੀ ਨੇ ਜੀ, ਮੈਂ ਤਾਂ ਵੀਡੀਓ ਸ਼ੂਟ ਕਰ ਲੈਣੀ ਹੈ ਜੀ। ਕੋਈ ਗੱਲ ਨਹੀਂ ਜੀ, ਆਪਾਂ ਨੂੰ ਤਾਂ ਓਨੀ ਖੁਸ਼ੀ ਹੈ ਜਿੰਨਾ ਨੂੰ ਉਹਨਾਂ ਨੂੰ ਵਿੱਚ ਬੈਠਣ ਦੀ ਖੁਸ਼ੀ ਹੈ ਜੀ, ਆਪਾਂ ਨੂੰ ਦੇਖਣ ਦੀ ਓਨੀ ਖੁਸ਼ੀ ਹੋ ਗਈ ਜੀ। ਕਿਉਂਕਿ ਜੀ ਕਿਸੇ ਦੀ ਕਹਿੰਦੇ ਹੁੰਦੇ ਆ, ਕਿਸੇ ਦੀ ਦੇਖ ਕੇ ਜੀ ਖੁਸ਼ ਹੋਵੋ ਕਦੇ ਜੀ, ਸੜੋ ਨਾ ਕਦੇ ਜੀ। ਪਹਿਲੀ ਤਾਂ ਗੱਲ ਆ ਜੀ, ਆਪਣੇ ਏਡੇ ਵੱਡੇ ਖਵਾਹਿਸ਼ ਨਹੀਂ ਹੈਗੀ ਜੀ। ਚਲੋ ਕੋਈ ਨਹੀਂ, ਜੇ ਪਰਮਾਤਮਾ ਨੇ ਚਾਹਿਆ ਜੀ, ਛੋਟੀ ਮੋਟੀ ਲੈ ਲਾਂਗੇ ਜੀ, 10-20 ਹਜ਼ਾਰ ਵਾਲੀ ਕਿਹੜੀ ਗੱਲ ਆ ਜੀ, ਇੰਨੇ ਕੁ ਤਾਂ ਤੇ ਜੀ ਫੋਨ ਆ ਜਾਂਦੇ ਆ। ਤੇ ਚਲੋ ਜੀ, ਆਹ ਦੇਖ ਲਓ ਜੀ, ਹੁਣ ਆਪਾਂ ਤੁਹਾਨੂੰ ਸਾਰੀ ਦਿਖਾਉਂਦੇ ਆ ਜੀ। ਦੇਖੋ ਤੁਸੀਂ ਹੁਣ ਕੈਮਰਾ ਦੇਖਿਓ ਤੁਸੀਂ। ਹਾਂ, ਆਪਾਂ ਲੈ ਲਈ ਜੀ ਸੈਲਫੀ। ਤੇ ਹੁਣ ਦੇਖਿਓ ਜੀ, ਆਪਾਂ ਹੁਣ ਗੇੜੀ ਸ਼ੇੜੀ ਦੇਤੀ ਹੈ ਜੀ। ਆਹ ਦੇਖੋ ਜੀ, ਆਪਾਂ ਤਾਂ ਪੂਰੇ ਖੁਸ਼ ਆ ਜੀ। ਜੀ ਹੁਣ ਆਪਾਂ ਚੱਲਦੇ ਪਏ ਆ ਜੀ ਘਰ ਨੂੰ। ਹੁਣ ਜਾਂਦੇ ਜਾਂਦੇ ਜੀ ਆਪਾਂ ਥੋੜ੍ਹਾ ਬਹੁਤਾ ਤੁਹਾਨੂੰ ਹੋਰ ਦਿਖਾ ਦਾਂਗੇ ਜੀ। ਜੀ ਤੁਸੀਂ ਇਹ ਨਾ ਭੁੱਲਿਆ ਕਰੋ ਜੀ, ਤੁਹਾਡੀ ਭੈਣ ਦੀ ਸਪੋਰਟ ਕਰਿਆ ਕਰੋ ਜੀ। ਵੀ ਸਪੋਰਟ ਤੁਹਾਨੂੰ ਪਤਾ ਹੀ ਹੈ ਜੀ, ਤੁਸੀਂ ਸਪੋਰਟ ਕਰੋਗੇ ਤਾਂ ਹੀ ਆ ਜੀ ਮਾੜਾ ਮੋਟੀ ਸਪੋਰਟ ਹੋਣੀ ਜੀ ਆਪਣੀ, ਨਹੀਂ ਤਾਂ ਜੀ ਸਪੋਰਟ ਕਿੱਥੇ ਹੋਣੀ ਆ, ਤੁਹਾਨੂੰ ਪਤਾ ਹੀ ਹੈ ਜੀ। ਤੁਹਾਡੇ ਭੈਣ ਭਰਾਵਾਂ ਤੋਂ ਬਿਨਾਂ ਕੋਈ ਨਹੀਂ ਜੀ ਸਪੋਰਟ ਕਰਦਾ। ਦੇਖੋ ਜੀ, ਤੁਸੀਂ ਸਾਰੇ ਭੈਣ ਭਰਾ ਰਲ ਮਿਲ ਕੇ ਸਪੋਰਟ ਕਰੋਗੇ ਤਾਂ ਹੀ ਜੀ ਸਾਡੀ ਭੈਣ ਦੀ ਸਪੋਰਟ ਹੋਣੀ ਹੈ ਜੀ। ਤੇ ਜੀ ਤੁਸੀਂ ਜੀ ਸਬਸਕ੍ਰਾਈਬ, ਸ਼ੇਅਰ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਇਹ ਨਾ ਜੀ ਸੋਚਿਆ ਕਰੋ ਵੀ ਅਸੀਂ ਨਹੀਂ ਜੀ। ਦੇਖੋ ਜੀ, ਚਿੱਕੜ ਚਿੱਕੜ ਹੋਇਆ ਪਿਆ ਜੀ। ਮੈਨੂੰ ਤਾਂ ਜੀ ਚਿੱਕੜੀ ਜੀ ਤੋਂ ਬੜਾ ਡਰ ਲੱਗਦਾ ਜੀ। ਪਤਾ ਕੀ ਗੱਲ ਆ ਜੀ, ਡਿੱਗ ਡੁੱਗ ਜਾਂਦਾ ਬੰਦਾ ਜੀ, ਪਤਾ ਥੋੜ੍ਹੀ ਹੁੰਦਾ ਜੀ ਕਦੋਂ ਕਿਤੇ ਸਲਿੱਪ ਪੈਰ ਕਰ ਗਿਆ ਜੀ, ਠਾਹ ਕਰਕੇ ਡਿੱਗ ਜਾਣਾ ਜੀ। ਮੁੜ ਕੇ ਕਹਿਣਾ ਜੀ ਉਹ ਵੀਡੀਓ ਬਣਦੀ ਆ ਜੀ। ਉਹ ਨਹੀਂ ਜੀ, ਆਪਾਂ ਨਹੀਂ ਏਦਾਂ ਕਹਿਣਾ ਜੀ, ਨਾ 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 ਜੀ ਨਾ, ਵੀਡੀਓ ਬਣਾਉਣੀ ਚਾਹੀਦੀ ਆ ਜੀ। ਆਹ ਦੇਖ ਲਓ ਜੀ, ਆਪਾਂ ਜਾਂਦੇ ਪਏ ਆ ਜੀ ਦੋਨੇ ਜੀ।
ਤੇ ਜੀ ਹੁਣ ਵਾਪਸ ਦੀ ਵੀਡੀਓ ਆ ਜੀ ਇਹ ਜੀ, ਵਾਪਸ ਜਾਂਦੇ ਪਏ ਆ ਜੀ ਆਪਾਂ। ਆਹ ਦੇਖ ਲਓ ਜੀ, ਉੱਪਰ ਪੁਲ ਜਾਂਦਾ ਜੀ ਸਾਡੇ ਸਿਰ ਤੇ। ਹਾਂ, ਦੇਖ ਲਓ ਜੀ, ਥੱਲੋਂ ਦੀ ਗੱਡੀ ਕੱਢ ਲਈ ਫਿਰ। ਆਪੇ ਅਸੀਂ ਕਿਹਾ ਚੱਲ ਥੱਲੋਂ ਦੀ ਚੱਲ ਜਾਂਦੇ ਆ ਜੀ, ਕੋਈ ਗੱਲ ਨਹੀਂ ਜੀ। ਦੇਖੋ ਰਾਹ ਉੱਪਰ ਦੀ ਤੁਹਾਨੂੰ ਪਤਾ ਹੀ ਆ ਜੀ, ਜਾਮ ਲੱਗ ਜਾਂਦਾ ਜੀ, ਨਾਲੇ ਜੀ ਰੋਂਗ ਸਾਈਡ ਨਹੀਂ ਜੀ ਜਾਣ ਦਿੰਦੇ ਹੈਗੇ ਜੀ। ਹੁਣ ਦੇਖੋ ਜੀ ਇੱਥੇ ਕਿੰਨੀ ਚਕੜੀ ਆ, ਦੇਖੋ ਜੀ, ਉਹ ਕਿੱਦਾਂ ਮਸਾਂ ਹੀ ਜੀ ਡਰਦੇ ਡਰਦੇ ਜਾਂਦੇ ਆ ਜੀ। ਆਹ ਦੇਖ ਲਓ ਜੀ, ਅਗਲੇ ਕਹਿੰਦੇ ਵੀਡੀਓ ਬਣਾਉਣੇ, ਬਣਾ ਲਓ, ਬਣਾ ਲਓ, ਕੋਈ ਗੱਲ ਨਹੀਂ ਜੀ। ਹਾਂਜੀ ਜੀ, ਆਪਾਂ ਨੂੰ ਤਾਂ ਨਹੀਂ ਕਿਹਾ ਉਹਨਾਂ ਨੇ, ਉੱਦਾਂ ਕਹਿੰਦੇ ਆ ਜੀ ਬਣਾਓ ਜੀ। ਅਗਲੇ ਵਿੱਚ ਆ ਗਏ ਜੀ ਵੀਡੀਓ ਦੇ, ਕਹਿੰਦੇ ਖੁਸ਼ ਹੋ ਗਏ ਜੀ। ਅਗਲਾ ਤੁਹਾਨੂੰ ਪਤਾ ਹੀ ਆ ਜੀ, ਅੱਜ ਕੱਲ੍ਹ ਅਗਲਾ ਕਹਿੰਦਾ ਸਾਡੀ ਵੀ ਵੀਡੀਓ ਵਿੱਚ ਬਣ ਜੂਗੀ ਜੀ, ਅਗਲੇ ਨੂੰ ਤਾਂ ਪਤਾ ਹੀ ਹੁੰਦਾ ਜੀ। ਤੇ ਆਹ ਦੇਖ ਲਓ ਜੀ, ਇਹ ਚਲੋ ਜੀ ਆ ਗਿਆ ਜੀ ਇੱਧਰ ਮੰਦਰ, ਦੇਖੋ ਜੀ ਕਿੱਡਾ ਸੋਹਣਾ ਵਾ ਜੀ। ਮੈਂ ਤੁਹਾਨੂੰ ਜੀ ਉਹ ਉੱਪਰ ਦੀ ਜਾ ਕੇ ਦੇਖੋ ਤੁਸੀਂ ਵਿਊ ਕਿੱਡਾ ਸੋਹਣਾ ਲੱਗਦਾ ਜੀ। ਜੀ ਇੱਥੇ ਗੁਰਦੁਆਰਾ ਆ ਗਿਆ ਜੀ, ਫੇਰੂਮਾਨ ਗੁਰਦੁਆਰਾ ਆ ਗਿਆ ਜੀ। ਤੇ ਬਾਬਾ ਜੀ ਸਭ ਦੀ ਭਲੀ ਕਰੇ ਜੀ, ਕੁੱਲ ਦੁਨੀਆ ਦਾ ਭਲਾ ਕਰੇ ਜੀ। ਦੇਖ ਕੇ ਜੀ ਭੁੱਖ ਹੀ ਲਹਿੰਦੀ ਆ ਜੀ ਬਾਬਾ ਜੀ ਦੇ ਦਰਬਾਰ ਤੇ। ਦੇਖੋ ਜੀ, ਬਾਹਰੋਂ ਇੰਨਾ ਸੋਹਣਾ ਜੀ, ਅੰਦਰੋਂ ਕਿੰਨਾ ਸੋਹਣਾ ਹੋਊਗਾ ਜੀ। ਜੀ ਰੂਹ ਖੁਸ਼ ਹੋ ਜਾਂਦੀ ਆ ਜੀ ਜਦੋਂ ਜਾਈਦਾ ਕਿਤੇ ਜੀ। ਪਰ ਜੀ ਕਹਿੰਦੇ ਹੁੰਦੇ ਆ, ਚਲੋ ਪਰਮਾਤਮਾ ਤੰਦਰੁਸਤੀਆਂ ਬਖਸ਼ੇ ਜੀ। ਹਨੇਰਾ ਹੋ ਗਿਆ ਜੀ, ਲਾਈਟਾਂ ਜਗ ਗਈਆਂ ਜੀ। ਹੁਣ ਹੌਲੀ ਹੌਲੀ ਜੀ ਜਾਂਦੇ ਹੀ ਪਏ ਆ, ਕੋਈ ਨਹੀਂ, ਹੁਣ ਜੀ ਪਹੁੰਚ ਹੀ ਜਾਣਾ ਜੀ ਘਰੇ, ਤੁਹਾਨੂੰ ਪਤਾ ਹੀ ਆ ਜੀ। ਚੱਲਦੇ ਚੱਲਦੇ ਜੀ ਘੰਟਾ 10-15 ਮਿੰਟ ਲੱਗਣੇ ਆ ਜੀ, ਇੰਨਾ ਜ਼ਿਆਦਾ ਟਾਈਮ ਨਹੀਂ ਜੀ ਲੱਗਣਾ ਜੀ। ਜੀ ਆਹ ਦੇਖ ਲਓ ਜੀ, ਕਿੰਨਾ ਵਧੀਆ ਲੱਗਦਾ ਪਿਆ ਨਾ ਜੀ, ਇਸ ਟਾਈਮ ਸੋਹਣਾ ਲੱਗਦਾ। ਦੇਖੋ ਜੀ, ਲੜੀਆਂ ਲੁੜੀਆਂ ਲੱਗੀਆਂ ਜੀ। ਜੀ ਲੁਧਿਆਣੇ ਦੇ ਵਿਊ ਆ ਜੀ ਇਹ ਜੀ, ਆਹ ਚੰਡੀਗੜ੍ਹ ਰੋਡ ਆ ਜੀ। ਤੇ ਜੀ ਚਲੋ ਹੁਣ ਆਪਾਂ ਜੀ ਜਾਂਦੇ ਆ ਜੀ ਹੌਲੀ ਹੌਲੀ ਜੀ, ਵੇਖੀ ਜਾਊਗਾ ਜੀ। ਜਾਮ ਦੇਖ ਲਓ ਜੀ ਸਮਰਾਲਾ ਚੌਂਕ 'ਚ ਕਿੰਨਾ ਵਾ ਜੀ। ਦੇਖ ਲਓ ਜੀ ਤੁਸੀਂ, ਜਾਮ ਬਹੁਤ ਹੁੰਦਾ ਜੀ ਸ਼ਾਮ ਨੂੰ, ਬਚ ਬੁਚ ਕੇ ਨਿਕਲਿਆ ਕਰੋ ਜੀ। ਤੁਹਾਨੂੰ ਪਤਾ ਹੀ ਆ ਜੀ ਮਾੜਾ ਮੋਟਾ। ਚਲੋ ਆਪਾਂ ਇਹ ਤਾਂ ਨਹੀਂ ਕਹਿੰਦੇ ਜੀ, ਪੁਲਿਸ ਵਾਲੇ ਤਾਂ ਨਹੀਂ ਖੜ੍ਹੇ ਹੈਗੇ ਜੀ, ਐਵੇਂ ਨਹੀਂ ਬੁਰਾਈ ਕਰਨੀ ਚਾਹੀਦੀ ਜੀ ਕਿਸੇ ਦੀ। ਨਾ ਜੀ, ਪੁਲਿਸ ਵਾਲੇ ਕਈ ਚੰਗੇ ਵੀ ਹੁੰਦੇ ਜੀ, ਕੁਛ ਨਹੀਂ ਕਹਿੰਦੇ ਹੈਗੇ ਜੀ। ਤੇ ਅਗਲੇ ਕਹਿੰਦੇ ਹੁੰਦੇ ਆ, ਦੇਖੋ ਜਾਮ ਤੋਂ ਤਾਂ ਅਗਲੇ ਨੇ ਲੰਘਾਉਣਾ ਹੀ ਆ ਜੀ ਆਪਾਂ ਨੂੰ। ਤਾਂ ਕਰਕੇ ਜੀ ਹੁਣ ਦੇਖੋ ਜੀ, ਜਾਮ ਤੋਂ ਆਪਾਂ ਬਚ ਬਚ ਕੇ ਨਿਕਲ ਹੀ ਜਾਣਾ ਜੀ। ਦੇਖੀ ਚੱਲੋ ਤੁਸੀਂ, ਦੇਖੀ ਚੱਲੋ ਤੁਸੀਂ, ਆਪਾਂ ਦੇਖੀਂ ਨਿਕਲਦੇ ਕਿੱਦਾਂ। ਦੇਖੋ ਜੀ, ਫੁਰਤੀ ਮਾਰਨੀ ਆ ਜੀ ਆਪਾਂ। ਆਹ ਦੇਖੋ ਜੀ, ਭਗਵੰਤ ਮਾਨ ਸਾਹਿਬ ਖੜ੍ਹੇ ਕਿੱਦਾਂ ਜੀ, ਹੱਥ ਜੋੜ ਕੇ ਜੀ, ਜੀ ਮਾਫੀ ਮੰਗਦੇ ਪਏ ਆ ਜੀ। ਆਹ ਆ ਗਏ ਜੀ ਗੁਰਦੁਆਰੇ ਜੀ। ਜੀ ਸੌਰੀ ਜੀ, ਅਰਜਨ ਦੇਵ ਗੁਰਦੁਆਰਾ ਜੀ, ਸੌਰੀ, ਮਾਫੀ ਕਰ ਚਾਹੁੰਦੀ ਹਾਂ ਜੀ, ਦੇਖਿਆ ਨਹੀਂ ਗਿਆ ਜੀ, ਮੈਂ ਭੁੱਲ ਗਈ ਹਾਂ ਜੀ। ਤੇ ਜੀ ਆਹ ਬਰਗਰਾਂ ਬੁਰਗਰਾਂ ਦੀ ਦੁਕਾਨਾਂ ਲੱਗੀਆਂ ਹੋਈਆਂ ਜੀ। ਇਹ ਜੀ ਹੈਗਾ ਵਾ ਸਮਰਾਲਾ ਚੌਂਕ ਤੋਂ ਅੰਦਰ ਨੂੰ ਜਾ ਕੇ ਜੀ, ਇੱਥੋਂ ਲਈ ਆ ਜੀ ਆਪਾਂ ਗੋਭੀ, ਤੇ ਜੀ ਆਪਾਂ ਬਣਾਵਾਂਗੇ ਜਾ ਕੇ ਗੋਭੀ ਜੀ। ਤੇ ਜੀ ਹੁਣ ਜੋਗੀ ਤਾਂ ਜੀ ਹਨੇਰਾ ਹੋ ਗਿਆ ਜੀ। ਜੀ ਇੱਕ ਤਾਂ ਜੀ ਕਰਦਾ ਸਵੇਰੇ ਹੀ ਬਣਾ ਲਾਂਗੇ ਜੀ, ਕੋਈ ਗੱਲ ਨਹੀਂ ਜੀ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ, ਲਾਈਕ, ਸਬਸਕ੍ਰਾਈਬ, ਸ਼ੇਅਰ।